ਬੁੱਟਰ ਬਾਈ, ਬੁੱਟਰ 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 ਬਾਈ, ਪੰਜਾਹ ਲੱਖ ਵਾਲੇ ਦਾ ਕਿੱਲਾ ਕੱਢਿਆ ਧੌਣ ਚੋਂ।
ਬੁੱਟਰ ਬੁੱਟਰ ਅੱਛਾ।
ਹਾਂ, ਪੰਜਾਹ ਲੱਖ ਵਾਲੇ ਦਾ ਕਿੱਲਾ ਕੱਢਿਆ। ਕਿੱਲੇ ਵੇਚ ਰਿਹਾ ਅਗਲੀਆਂ ਮੁੰਡੇ ਦੇ ਕਿੱਲੇ। ਹਰ ਬੰਦੇ ਨੂੰ ਧੌਣ ਦਿੰਦਾ ਸੀ, ਮੇਰੇ ਕੋਲ ਪੰਜਾਹ ਲੱਖ ਆ, ਮੇਰਾ ਮੁੰਡਾ ਦਸ ਲੱਖ ਕਮਾਉਂਦਾ।
ਅੱਛਾ।
ਅੱਛਾ, ਦਸ ਲੱਖ ਵਾਰ ਤੱਕ।
ਮੇਰੀ ਮੰਮੀ ਜਿੱਤੀ ਹੈ ਜੀ।
ਬੁੱਟਰ ਤੋਂ ਕਿਹੜੀ ਪਾਰਟੀ ਤੋਂ ਸੀ?
ਆਜ਼ਾਦ, ਆਜ਼ਾਦ।
ਬੁੱਟਰ ਤੋਂ ਆਜ਼ਾਦ ਉਮੀਦਵਾਰ ਜਿੱਤਿਆ ਵੀਰ ਦੇ ਮਾਤਾ ਜੀ।
ਤੀਹ ਵੋਟ ਨਾਲ।
ਇੱਕ ਹਜ਼ਾਰ ਤੀਹ ਵੋਟ। ਬਹੁਤ ਬਹੁਤ ਵਧਾਈਆਂ ਵੀਰੇ।
ਇਹੀ ਝਾੜੂ ਨੂੰ ਵੋਟਾਂ ਪੈਂਦੀਆਂ ਰਹੀਆਂ ਇੱਕ ਹਜ਼ਾਰ ਪੰਜਾਹ ਪੰਜਾਹ ਸਾਰੇ ਇਲੈਕਸ਼ਨਾਂ 'ਚ ਵੱਧ।
ਠੀਕ ਹੈ।
ਇਹੀ ਝਾੜੂ ਥੱਲੇ, ਝਾੜੂ ਸਿਰਫ ਇਹਨਾਂ ਦੇ ਕਾਰਵਾਈਆਂ ਕੀਤੀਆਂ ਵੀ ਉਹ ਥੱਲੇ ਆ ਰਿਹਾ ਵਾ। ਸਤਾਈ ਤੋਂ ਸਾਡਾ
ਹਾਂਜੀ ਬਾਈ, ਟਰਾਲੀ ਪਿੱਛੇ ਪਾਵਾਂਗੇ। ਦੱਸ ਗੱਲ ਕਰ, ਗੱਲ ਕਰ, ਇੱਧਰ ਗੱਲ ਕਰ। ਦੇਖੋ,
ਇਹ ਸਾਰੇ ਪਿੰਡ ਦੇ ਆਪਣੇ ਪਿੰਡ ਦੇ ਮੁੰਡੇ ਆ।
ਠੀਕ ਹੈ।
ਐਕਟੀ ਐਕਟੀ ਕਿੱਲੇ
ਸਤਾਈ ਦੀਆਂ ਵੋਟਾਂ ਦੇ ਵਿੱਚ ਆ ਗਏ ਬਈ ਚੰਨੇ ਹੁਣੀ ਆ ਗਏ, ਚੰਨੇ ਵਧਾਈਆਂ।
ਅਕਾਲੀ ਦਲ ਜਿੰਦਾਬਾਦ।
ਅਕਾਲੀ ਦਲ ਤਾਂ ਹੈਗੀ ਜਿੰਦਾਬਾਦ।
ਅਕਾਲੀ
ਅਕਾਲੀ ਦਲ ਜਿੰਦਾਬਾਦ।
ਇਹ ਜਾਤੀ ਸਾਡੀ ਜਿੱਤ ਗਈ।
ਮੁੰਡੇ ਦੀ ਝਾਕੀ ਜਿੱਤ ਗਈ।
ਬਾਈ ਜੀ, ਅਸੀਂ ਅਕਾਲੀ ਦਲ ਵੱਲੋਂ ਖੜਾ ਛੱਡ ਕੇ ਅਸੀਂ ਆਖਿਆ ਚੱਲ ਸ਼ਾਇਦ ਇਹ ਪੰਜਾਬ ਦਾ ਕੋਈ ਭਲਾ ਚੰਗਾ ਕਰ ਲੈਣਗੇ। ਇਹਨਾਂ ਨੇ ਜਿੰਨਾ ਬੇੜਾ ਗਰਕ ਪੰਜਾਬ ਦਾ ਕੀਤਾ, ਉਹਨਾਂ ਕਿਸੇ ਨੇ ਨਹੀਂ ਕੀਤਾ, ਨਾ ਕੋਈ ਪਾਰਟੀ ਇਹੋ ਜੀ। ਇਦੋਂ ਤਾਂ ਕਾਂਗਰਸ ਤੇ ਅਕਾਲੀਆਂ ਨੂੰ ਜਿਤਾ ਦਿੰਦੇ, ਨਾ ਕੋਈ ਇਦੋਂ ਮਾੜੀ ਪਾਰਟੀ ਪੰਜਾਬ ਕੋਈ ਆਵੇ।
ਇਹ ਕੁਛ ਵੀਰਾਂ ਦਾ ਰੋਸਾ ਵੀ ਆ ਆਮ ਆਦਮੀ ਪਾਰਟੀ ਦੇ ਨਾਲ।
ਬਾਈ, ਚਾਰ ਲੱਖ ਰੁਪਈਆ ਮੈਂ ਤੈਨੂੰ, ਮੇਰਾ ਕੋਈ ਹਲਕਾ ਨਹੀਂ ਛੱਡਿਆ ਮੈਂ ਜਿਹੜੇ ਹਲਕੇ ਚ ਅਸੀਂ ਨਹੀਂ ਗਏ ਗੇ। ਪਿੰਡ ਦੇ ਵਿੱਚ ਜੋ ਪੈਸਾ ਵਾਲੇ ਸਤਾਰਾਂ ਦੇ ਵਿੱਚ ਅਸੀਂ ਅਕਾਲੀ ਦਲ ਦੇ ਆਪਦੇ ਬੰਦਿਆਂ ਨਾਲ ਵੀ ਲੜੇ, ਲੜ ਕੇ ਅਸੀਂ ਛਿੱਤਰੋ ਛਿੱਤਰੀ ਹੋ ਕੇ ਇਹਨਾਂ ਨਾਲ, ਆਪਦੇ ਬੰਦਿਆਂ ਨਾਲ ਇਹਨਾਂ ਨੂੰ ਜਿਤਾਇਆ।
ਜਿਤਾਇਆ, ਸਾਡੀ ਗਲੀ ਵੀ ਨਹੀਂ ਕੋਈ ਬਣਾਈ।
ਤੇ ਸਾਡਾ ਸਾਡੇ ਸੂਬੇ ਵਾਲਾ ਸਾਡੇ ਸਿਵੇ ਵਾਲਾ ਰਾਹ ਹਜੇ ਤੱਕ ਕੱਚਾ ਪਿਆ ਵਾ, ਸਿਵੇ ਵਾਲਾ ਰਾਹ ਕੱਚਾ ਪਿਆ ਹੈ ਤੱਕ।
ਮਨਜੀਤ ਐਮਐਲਏ ਨੇ ਗਲੀ ਵੀ ਨਹੀਂ ਬਣਾਈ।
ਇਹ ਬਾਈ ਸੁਖਬੀਰ ਬਾਦਲ ਹੁਣੀ ਆ, ਅਕਾਲੀ ਦਲ ਹੀ ਆ ਜਿਹੜਾ ਪੰਜਾਬ ਦਾ ਭਲਾ।
ਲੋਕਾਂ 'ਚ ਖੁਸ਼ੀ ਆ।
ਅਕਾਲੀਆਂ ਦਾ ਮੈਂਬਰ ਜੀ ਜਨਾਬ, ਮੈਂ ਅਕਾਲੀਆਂ ਦਾ ਮੈਂਬਰ ਹਾਂ।
ਜੀ।
ਠੀਕ ਆ, ਅਸੀਂ ਬਹੁਤ ਵਧੀਆ ਸਹਿਯੋਗ ਦਿੱਤਾ ਅਕਾਲੀਆਂ ਨਾਲ।
ਜੀ।
ਇਸ ਟਾਈਮ ਸਾਡਾ ਜਿਹੜਾ ਕੈਂਡੀਡੇਟ ਸੀਗਾ ਪਰਵਿੰਦਰ ਕੌਰ, ਬਲਾਕ ਸੰਮਤੀ ਸੀ, ਉਹ ਆਪਣਾ ਬਲਾਕ ਸੰਮਤੀ ਉਹ ਜਿੱਤ ਚੁੱਕੇ ਆ ਇੱਕ ਹਜ਼ਾਰ ਪੰਜਾਹ ਵੋਟਾਂ ਤੇ, ਠੀਕ ਆ।
ਜੀ। ਜੀ।
ਤੇ ਅਸੀਂ ਬਹੁਤ ਵਧੀਆ ਅਕਾਲੀਆਂ ਦਾ ਜਿੰਨਾ ਵੀ ਗੱਠਜੋੜ ਸਾਡਾ ਹੈਗਾ ਹੈਨਾ, ਗਾਂਹ ਤੋਂ ਅਸੀਂ ਕਹਿੰਦੇ ਆ ਵੀ ਅਕਾਲੀ ਦਲ ਪਾਰਟੀ ਮੂਹਰੇ ਆਵੇ, ਅੱਗੇ ਆਵੇ ਤੇ ਸਾਡਾ ਜਿਹੜਾ ਆਪਣਾ ਕੋਈ ਵੀ ਕੰਮ ਜਿਹੜੇ ਰੁਕੇ ਪਏ ਆ, ਜਿਹੜਾ ਝਾੜ ਝਾੜੂ ਵਾਲਿਆਂ ਨੇ ਨਹੀਂ ਕੀਤੇ।
ਰੋਸਾ ਤੁਹਾਨੂੰ ਆਮ ਆਦਮੀ ਪਾਰਟੀ ਨਾਲ ਕੰਮ
ਆਮ ਆਦਮੀ ਪਾਰਟੀ ਨਾਲ ਅਸੀਂ ਤਾਂ ਮੁੱਢ ਤੋਂ ਨਹੀਂ ਸੀਗੇ ਵੀ- ਵੀਰ ਜੀ, ਅਸੀਂ ਮੁੱਢ ਤੋਂ ਆਮ ਆਦਮੀ ਪਾਰਟੀ ਨਾਲ ਸੀ। ਅਸੀਂ ਅਕਾਲੀ ਦਲ, ਠੀਕ ਆ, ਸਾਡੀ ਸਾਡੀ ਜ਼ਿੰਦਗੀ ਵੀ ਅਕਾਲੀ ਆ ਤੇ ਅਸੀਂ ਵੀ ਅਕਾਲੀ ਆ।
ਬਾਈ ਨੂੰ ਹੋਰ ਬਾਈ ਉਹਨਾਂ ਦਾ ਕਿਹਾ।
ਕਾਲੇ ਵੀ ਆਉਣਗੇ। ਉਹ ਤੁਸੀਂ ਇੰਟਰਵਿਊ ਸੁਣੋ।
ਮਹਾਰਾਜ ਜੀ, ਅਸੀਂ ਮੈਂ ਪੰਚਾਇਤ ਮੈਂਬਰ ਆ ਇਸ ਟਾਈਮ ਮੌਜੂਦਾ।
ਹਾਂਜੀ।
ਲੱਗਦਾ ਨਹੀਂ, ਲੱਗਦਾ ਨਹੀਂ।
ਮੇਰੇ ਪਿਆਰੇ ਜਿੰਨੇ ਵੀ ਮੇਰੇ ਪਿਆਰ ਮੇਰੇ ਮੇਰੇ ਨਾਲ ਪਿਆਰ ਕਰਦੇ ਸਾਰੇ ਛੋਟੇ ਭਰਾ ਸਾਰੇ ਖੜੇ ਆ, ਠੀਕ ਆ।
ਛੋਟੇ ਭਰਾ। ਆਮ ਆਦਮੀ
ਹੁਣ ਗਾਂਹ ਨੂੰ ਸਤਾਈ ਦੇ ਸਤਾਈ ਦੇ ਵਿੱਚ ਅਕਾਲੀ ਵੀ ਆਉਣਗੇ ਤੇ ਡਾਇਨਾਸੌਰ ਵੀ ਆਉਣਗੇ।
ਪਾਲਾ ਭੰਟਾ ਪਾਲਾ।
ਹਾਂ, ਆ ਆ ਜਾਣੀ ਬਾਜ ਬਾਈ, ਟੈਨਸ਼ਨ ਨਾ।
ਉਹ ਫੜਾ ਮੈਂ ਕਿਦਾ ਯਾਰ।
ਫੜਾ ਦੇ ਯਾਰ, ਮਾੜਾ ਫੜਾ ਦੇ, ਗੁੱਸੇ ਨਾਲ ਭਰੇ ਪਏ ਆ ਲੋਕੀ, ਤੈਨੂੰ ਪਤਾ ਬਾਈ।
ਗੁੱਸਾ ਬਾਹਲਾ ਆ ਲੋਕਾਂ ਦਾ।
ਸਾਰੇ ਨਗਰ ਵਾਸੀ ਨੂੰ ਬੇਨਤੀ, ਬਹੁਤ ਵਧੀਆ ਆਪਣਾ ਆਪਾਂ ਨੂੰ ਅੱਜ ਸਹਿਯੋਗ ਮਿਲਿਆ ਬੁੱਟਰ ਪਿੰਡ ਤੋਂ। ਅਕਾਲੀ ਦਲ।
ਕਿਵੇਂ ਕਹੇ ਉਹਦੇ ਵਿੱਚ ਨਲਕਾ ਪਟਾਇਆ ਹੀ ਮੰਜਾ ਭਰਤਾ ਬਈ ਅੱਜ ਬੁੱਟਰ ਚ।
ਲੈ ਇਹ ਵੋਟਰ ਵਾਲੇ ਚੱਲੇ ਆ, ਜੇਤੂ ਕਰਾਰ ਹੋ ਚੁੱਕੇ ਆ ਕੈਂਡੀਡੇਟ, ਵੋਟਰ ਵਾਲੇ ਜਾ ਰਹੇ ਆ।